ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਪੰਜਾਬ ਦੀ ਕਨੂੰਨ ਵਿਵਸਥਾ ਨੂੰ ਲੈ ਕੇ ਲਗਾਤਾਰ ਵਿਰੋਧੀ ਪਾਰਟੀਆਂ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਉੱਥੇ ਹੀ ਅੱਜ ਪੂਰੇ ਪੰਜਾਬ ਦੇ ਵਿੱਚ ਯੂਥ ਕਾਂਗਰਸ ਵੱਲੋਂ ਐਸਐਸਪੀ ਦਫ਼ਤਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਕਰਕੇ ਪੁਤਲੇ ਫੂਕੇ ਗਏ। ਇਸੇ ਤਹਿਤ ਹੀ ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਫਰੀਦਕੋਟ ਦੇ ਵਿੱਚ ਵੀ ਯੂਥ ਕਾਂਗਰਸ ਵੱਲੋਂ ਜ਼ਿਲ੍ਹਾ ਪ੍ਰਧਾਨ ਸੁਖਚੈਨ ਸਿੰਘ ਚੈਨਾ ਦੀ ਅਗਵਾਈ ਦੇ ਵਿੱਚ ਪੁਤਲੇ ਫੂਕੇ ਗਏ, ਜਿਸ ਇਸ ਪ੍ਰਦਰਸ਼ਨ ਦੇ ਵਿੱਚ ਯੂਥ ਕਾਂਗਰਸ ਦੇ ਫਰੀਦਕੋਟ ਤੋਂ ਕੋਆਰਡੀਨੇਟਰ ਰਣਜੀਤ ਸਿੰਘ ਸੰਧੂ ਵਿਸ਼ੇਸ਼ ਤੌਰ ਤੇ ਫਰੀਦਕੋਟ ਪਹੁੰਚੇ ਅਤੇ ਉਹਨਾਂ ਵੱਲੋਂ ਸਰਕਾਰ ਦੇ ਖਿਲਾਫ ਆਪਣੀ ਭੜਾਸ ਕੱਢੀ ਗਈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ।
ਅੱਜ ਦਾ ਇਹ ਧਰਨਾ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਹੈ, ਜੋ ਕਿ ਪੰਜਾਬ ਸਰਕਾਰ ਪਿਛਲੇ 4 ਸਾਲ ਤੋਂ ਸੱਤਾ ਦੇ ਵਿੱਚ ਆਈ ਹੈ। ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਪੰਜਾਬ ਦੇ ਵਿੱਚ ਵਿਗੜੀ ਹੋਈ ਹੈ, ਦਿਨ ਬਾ ਦਿਨ ਵਿਗੜਦੀ ਜਾ ਰਹੀ ਹੈ। ਗੈਂਗਸਟਰਵਾਦ ਦਾ ਜਿਹੜਾ ਬੋਲਬਾਲਾ ਪੰਜਾਬ ਦੇ ਵਿੱਚ, ਹਰ ਇੱਕ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ। ਉਹਦੇ ਸਬੰਧ ਦੇ ਵਿੱਚ ਪੰਜਾਬ ਯੂਥ ਕਾਂਗਰਸ ਵੱਲੋਂ ਕਾਲ ਕੀਤੀ ਗਈ ਸੀ। ਸੋ ਉਹਦੇ ਸਬੰਧ ਵਿੱਚ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਪੰਜਾਬ ਯੂਥ ਕਾਂਗਰਸ ਵੱਲੋਂ ਦਿੱਤਾ ਗਿਆ। ਇਹ ਸਰਕਾਰ ਨੂੰ ਜਗਾਉਣ ਵਾਸਤੇ ਕਿ ਇਹਨਾਂ ਦੇ 4 ਸਾਲ ਬੀਤ ਗਏ ਹੈ। 4 ਸਾਲ ਜਿਵੇਂ ਪ੍ਰਧਾਨ ਜੀ ਨੇ ਕਿਹਾ, ਸਿਰਫ ਚੁਟਕਲੇ ਸੁਣਾਉਣ ਤੋਂ ਇਲਾਵਾ ਇਹਨਾਂ ਨੇ ਡੱਕਾ ਨਹੀਂ ਕੀਤਾ 1% ਵੀ। ਪਿਛਲੀਆਂ ਸਰਕਾਰਾਂ ਨੂੰ ਬਸ ਨਿੰਦੀ ਜਾਂਦੇ ਆ। ਸੀਐਮ ਦਾ ਕੰਮ ਇਹ ਹੈ, ਰੋਜ਼ ਪ੍ਰੈਸ ਕਾਨਫਰੰਸ, ਰੋਜ਼ ਕਿਤੇ ਸਪੀਚ ਦਿੰਦੇ ਆ, ਪਿਛਲੀਆਂ ਸਰਕਾਰਾਂ ਨੇ ਐਂ ਕਰਤਾ, ਕੈਪਟਨ ਨੇ ਐਂ ਕਰਤਾ, ਬਾਦਲ ਨੇ ਐਂ ਕਰਤਾ, ਚੰਨੀ ਨੇ ਐਂ ਕਰਤਾ। ਤੁਸੀਂ ਪੰਜਾਬ ਦੇ ਲੋਕ ਜੇ ਉਹਨਾਂ ਤੋਂ ਤੰਗ ਸੀ ਤਾਂ ਫਿਰ ਉਹਨਾਂ ਨੇ ਤੁਹਾਨੂੰ ਮੌਕਾ ਦਿੱਤਾ ਇੰਨੀ ਭਾਰੀ ਬਹੁਮਤ ਦੇ ਨਾਲ। ਤੁਸੀਂ ਕੀ ਕੀਤਾ ਪਿਛਲੇ 4 ਸਾਲਾਂ ਦੇ ਵਿੱਚ? ਤੁਸੀਂ ਜੇਕਰ ਉਹਨਾਂ ਨੂੰ ਹੀ ਦੁਬਾਰਾ ਕਹੀ ਜਾਣਾ ਵੀ ਉਹਨਾਂ ਨੇ ਐਂ ਨਹੀਂ ਕੀਤਾ, ਉਹਨਾਂ ਨੇ ਐਂ ਨਹੀਂ ਕੀਤਾ, ਤਾਂ ਫਿਰ ਤੁਸੀਂ ਕੀ ਕੀਤਾ 4 ਸਾਲ? ਤੁਹਾਡੇ ਕੋਲ ਤਾਂ ਕੁੰਜੀ ਸੀ ਨਾ, ਤੁਹਾਡੇ ਕੋਲ ਤਾਂ ਸਾਰਾ ਤਾਲਾ ਹੀ ਆ ਗਿਆ ਸੀ। ਤੁਸੀਂ ਕਰੋ ਹੁਣ ਕੀ ਕਰਦੇ ਹੋ? ਪਰ ਇਹਨਾਂ ਨੇ ਡੱਕਾ ਨਹੀਂ ਕੀਤਾ। ਜੋ ਹਾਲਾਤ ਪੰਜਾਬ ਦੇ ਵਿੱਚ ਪਿਛਲੇ 5 ਸਾਲਾਂ ਦੇ ਵਿੱਚ ਹੋਏ, 4 ਸਾਲਾਂ ਦੇ ਵਿੱਚ, ਉਹ ਕਦੇ ਕਿਸੇ ਸਰਕਾਰ ਦੇ ਵਿੱਚ ਨਹੀਂ ਹੋਏ। ਸੋ ਇੱਥੇ ਇਕੱਠੇ ਹੋਣ ਦਾ ਇਹੀ ਮਕਸਦ ਸੀ ਵੀ ਕੋਈ ਮਾੜਾ ਮੋਟਾ ਇਹਨਾਂ ਦੀ ਕੰਨ ਤੇ ਜਿਹੜੀ ਜੂੰ ਸਰਕੇ, ਵੀ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਜਿਹੜਾ 6 ਮਹੀਨਿਆਂ ਦਾ ਤੇ ਬਾਕੀ ਹੈ, ਇਹ ਤੋਂ ਬਾਅਦ ਤਾਂ ਪੰਜਾਬ ਦੇ ਲੋਕ ਮਨ ਬਣਾ ਚੁੱਕੇ ਹੈ, ਇਹਨਾਂ ਨੇ ਜਾਣਾ ਲਾਜ਼ਮੀ ਹੈ। ਸੋ ਜਿਹੜੇ 4-6 ਮਹੀਨੇ ਰਹਿ ਗਏ, ਕੋਈ ਮਾੜਾ ਮੋਟਾ ਪੰਜਾਬ ਦੇ ਲੋਕਾਂ ਨੂੰ ਥੋੜਾ ਮੋਟਾ ਕੋਈ ਸੁੱਖ ਦਾ ਸਾਹ ਆ ਜੇ।
ਵੀ ਨਰੇਗਾ ਵੀ ਖਤਮ ਕਰਨ ਤੇ ਤੁਲੀ ਆ। ਪੰਜਾਬ ਸਰਕਾਰ ਦਾ ਵੀ ਉਨਾ ਹੀ ਹੱਥ ਆ ਜਿੰਨਾ ਕੇਂਦਰ ਦਾ ਹੱਥ ਆ। ਸੋ ਪੰਜਾਬ 'ਚ ਹਾਲਾਤ ਆ ਵੀ ਅੱਜ ਕੱਲ੍ਹ ਧਰਨਿਆਂ ਤੋਂ ਬਿਨਾਂ ਕੋਈ ਹੱਲ ਨਹੀਂ ਰਿਹਾ। ਭਗਵੰਤ ਮਾਨ ਕਹਿੰਦਾ ਸੀ ਮੈਂ ਧਰਨਾ ਨਹੀਂ ਲੱਗਣ ਦੇਊਗਾ, ਜੋ ਪਹਿਲੇ ਦਿਨ ਤੋਂ ਧਰਨੇ ਸਟਾਰਟ ਹੋ ਗਏ ਆ। ਹੁਣ ਗੱਲ ਰਹੀ ਗੁੰਡਾਗਰਦੀ ਦੀ, ਪੰਜਾਬ 'ਚ ਹੁਣ ਆਮ ਗੱਲਾਂ ਚੱਲ ਰਹੀਆਂ, ਜੇ ਕਹਿੰਦੇ ਤੁਸੀਂ ਕੋਈ ਕਬੱਡੀ ਕੱਪ ਕਰਾਉਣਾ ਹੈ ਤਾਂ ਉਹ ਸਫਲ ਤਾਂ ਹੋਊਗਾ, ਉਹਦੇ ਲਈ ਤੁਹਾਨੂੰ ਡੀਸੀ ਕੋਲੇ ਜਾਣ ਦੀ ਲੋੜ ਨਹੀਂ, ਤੁਹਾਨੂੰ ਐਸਐਸਪੀ ਕੋਲੇ ਜਾਣ ਦੀ ਲੋੜ ਨਹੀਂ। ਉਹਦੇ ਕੋਲੇ ਤੁਹਾਨੂੰ ਜਿਹੜਾ ਤੁਹਾਡੇ ਏਰੀਏ ਦਾ ਜਾਂ ਤੁਹਾਡੇ ਪੰਜਾਬ ਦਾ ਕੋਈ ਜਿਹੜਾ ਗੈਂਗਸਟਰ ਹੈ ਉਹਦੇ ਕੋਲੇ ਜਾਓ ਤੇ ਉਹਨੂੰ ਕਹੋ ਵੀ ਮੈਂ ਟੂਰਨਾਮੈਂਟ ਕਰਾਉਣਾ, ਤਾਂ ਟੂਰਨਾਮੈਂਟ ਤੁਹਾਡਾ ਸਫਲ ਹੋਣਾ, ਨਹੀਂ ਤਾਂ ਤੁਹਾਡੇ ਟੂਰਨਾਮੈਂਟ ਤੇ ਗੋਲੀਆਂ ਹੀ ਚੱਲਣਗੀਆਂ। ਇਹ ਹਾਲਾਤ ਹੋਏ ਪਏ ਆ ਪੰਜਾਬ ਦੇ ਵਿੱਚ।
ਇਹ ਯੂਥ ਨੂੰ ਕਾਹਤੋਂ ਇਹ ਪ੍ਰਦਰਸ਼ਨ ਕਰਨੇ ਪੈ ਰਹੇ?
ਤੇ ਯੂਥ ਹੀ ਆ ਜੀ, ਯੂਥ ਨੇ ਸਭ ਤੋਂ ਵੱਧ ਜਿਹੜਾ ਜ਼ੋਰ ਲਾਇਆ ਸੀਗਾ ਝਾੜੂ ਦੀ ਸਰਕਾਰ ਲਿਆਉਣ ਤੇ, ਕਿਉਂਕਿ ਯੂਥ ਨੂੰ ਸੀਗਾ ਵੀ ਯੂਥ ਹੀ ਆ ਜੋ ਬਦਲਾਅ ਲਿਆ ਸਕਦੀ ਆ। ਕਿਉਂਕਿ ਜੋ ਹੁਣ ਕਹਿੰਦੇ ਆ ਵੀ ਯੂਥ ਦੇ ਵਿੱਚ ਬਹੁਤ ਐਨਰਜੀ ਹੁੰਦੀ ਆ, ਪਰ ਯੂਥ ਨੂੰ ਹੁਣ ਸਾਰਾ ਕੁਝ ਸਮਝ ਆ ਚੁੱਕੀ ਆ। ਸੋ ਯੂਥ ਨੂੰ ਇੱਕ ਆਉਣ ਵਾਲੇ ਟਾਈਮ ਦੇ ਵਿੱਚ ਸੋਚਣਾ ਪੈਣਾ ਵੀ ਆਪਾਂ ਨੂੰ ਕਿਹੜੀ ਚੀਜ਼ ਆ ਜਿਹੜੀ, ਕਿਹੜੀ ਪਾਰਟੀ ਸੀ ਜੋ ਆਪਾਂ ਨੂੰ ਪਹਿਲਾਂ ਪੰਜਾਬ ਦੇ ਵਿੱਚ ਚੰਗੇ ਹਾਲਾਤ ਪੈਦਾ ਹੋ ਗਏ ਸੀਗੇ। ਸੋ ਇਹ ਸਰਕਾਰ ਨੇ ਹੁਣ ਬਦਲਾਅ ਦਾ ਬੜਾ ਟਾਈਮ ਨਹੀਂ ਰਿਹਾ ਕਿ ਕਿੰਨਾ ਕੁ ਟਾਈਮ ਆਪਾਂ ਬਦਲਾਅ ਵੱਲ ਵੇਖਾਂਗੇ। ਸੋ ਆਪਾਂ ਨੂੰ ਉਹੀ ਪਾਰਟੀ ਲਿਆਉਣੀ ਪੈਣੀ ਹੈ ਜਿਹੜੀ ਪੰਜਾਬ ਦੇ ਵਿੱਚ ਜੋ ਪੰਜਾਬ 'ਚ ਪਕੜ ਕਰ ਸਕੇ, ਜੋ ਪੰਜਾਬ 'ਚ ਸੁਧਾਰ ਕਰ ਸਕੇ।
ਇੱਕ ਸਾਲ ਦਾ ਸਮਾਂ ਰਹਿ ਗਿਆ ਸਰਕਾਰ ਦਾ। ਇੱਕ ਸਾਲ ਦੇ ਵਿੱਚ ਜੋ ਅੱਜ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਤੁਹਾਡੀਆਂ ਗੱਲਾਂ ਤੇ ਸਰਕਾਰ ਖਰੀ ਨਾ ਉਤਰੇ ਔਰ ਅਗਲਾ ਤੁਹਾਡਾ ਪ੍ਰੋਸੈਸ ਕੀ ਹੋਊਗਾ?
ਬਾਈ ਜੀ, 5-6 ਮਹੀਨੇ ਰਹਿ ਗਏ, ਅਖੀਰਲੇ 6 ਮਹੀਨੇ ਤਾਂ ਕੋਈ ਗਿਣਦਾ ਹੀ ਨਹੀਂ ਹੁੰਦਾ। 5-6 ਮਹੀਨਿਆਂ 'ਚ ਕੀ ਚੇਂਜ ਹੋ ਜਾਊਗਾ ਜਿਹੜਾ ਅੱਜ ਤੱਕ ਨਹੀਂ ਹੋਇਆ? ਹੁਣ ਅੱਜ ਵੀ ਭਗਵੰਤ ਮਾਨ ਕੋਲੇ ਉਹੀ ਗੱਲਾਂ ਨੇ, ਕੈਪਟਨ ਨੇ ਐਂ ਕੀਤਾ, ਬਾਦਲ ਨੇ ਐਂ ਕੀਤਾ, ਵੀ 5 ਸਾਲ ਹੋ ਗਏ, 4 ਸਾਲ ਹੋ ਗਏ ਤੈਨੂੰ ਆਏ ਨੂੰ, ਤੂੰ ਕੀ ਕੀਤਾ? ਜੇ ਅੱਜ ਵੀ ਉਹੀ ਚੁਟਕਲੇ, ਉਹੀ ਗੱਲਾਂ ਕਰ ਰਿਹਾ, ਤਾਂ ਮੈਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਕੋਈ ਸੁਧਾਰ ਹੋਣਾ। ਇਹ ਸੁਧਾਰ ਉਦੋਂ ਹੀ ਹੋਣਾ ਜਦੋਂ ਕਾਂਗਰਸ ਦੇ ਵਿੱਚ ਆਊਗੀ ਪੰਜਾਬ ਦੇ ਵਿੱਚ ਤੇ ਥੋੜਾ ਬਹੁਤਾ ਜਿਹੜਾ ਸਿਸਟਮ ਬਣੂਗਾ, ਫੇਰ ਹੀ ਜਾ ਕੇ ਹਾਲਾਤ ਵਧੀਆ ਹੋਣਗੇ ਪੰਜਾਬ ਦੇ।